ਦੀਨਸ਼ੀਨ ਪਾ ਕੇ ਗੱਡੀ ਕੱਢ ਲੈਣਾ ਏ ਜਾਂ ਚਿੱਤੇ ਲੀੜੇ ਪਾ ਕੇ ਭੁਲਟਦੇ ਬਹਿਣਾ ਏ ਚੱਕ ਲੈਣ ਗੀਆਂ ਜਿੱਦੇ ਸਰਕਾਰਾਂ ਪਹਿ ਗਈਆਂ ਵੇ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾਂ ਪਹਿ ਗਈਆਂ ਵੇ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾਂ ਪਹਿ ਗਈਆਂ ਵੇ ਇੱਥੇ ਵੱਡੇ ਵੱਡੇ ਮੇਰੇ ਜਾਨਸ਼ਾਨ ਕਿਸ ਕੋਈ ਹੱਦ ਨਹੀਂ ਨਿਰਜੇ ਤੋ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ ਨਿਰਜਾ ਨਿਸ਼ਾਨ ਕਿਸ ਕੋਈ ਹੱਦ ਨਹੀਂ ਨਿਰਜੇ ਤੋ ਜੱਟਾ ਤੂੰ ਸ਼ਿਕਾਰੀ ਵੱਧ ਨਹੀਂ ਕੱਲੇ ਤੀਰ ਨੇ ਜਿੱਦ ਦੇ ਤਲਵਾਰਾਂ ਪਹਿ ਗਈਆਂ ਓਏ ਇੱਥੇ ਵੱਡੇ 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 ਆਸ਼ਕਾਨੂ ਮਾਰਾਂ ਪਹਿ ਗਈਆਂ ਓਏ ਇੱਥੇ ਵੱਡੇ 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 ਆਸ਼ਕਾਨੂ ਮਾਰਾਂ ਪਹਿ ਗਈਆਂ ਓਏ ਇੱਥੇ ਵੱਡੇ ਵੱਡੇ ਮਹੀਵਾਲ ਸੋਣੀ ਨੂੰ ਖਵਾਉਂਦਾ ਪੱਟ ਸੀ ਸੋਣੀ ਵੀ ਨਹੀਂ ਕਿਸੇ ਤੋਂ ਕਹੌਂਦੀ ਘੱਟ ਸੀ ਮਹੀਵਾਲ ਸੋਣੀ ਨੂੰ ਖਵਾਉਂਦਾ ਪੱਟ ਸੀ ਸੋਣੀ ਵੀ ਨਹੀਂ ਕਿਸੇ ਤੋਂ ਕਹੌਂਦੀ ਘੱਟ ਸੀ ਡੁੱਬਿਆਦ ਵਿੱਚ ਦੂਰ ਹੀ ਕਿਨਾਰਾ ਰਹ ਗਈਆਂ ਓਏ ਇੱਥੇ ਵੱਡੇ ਵੱਡੇ ਗੱਡੇ ਵੱਡੇ ਆਸ਼ਕਾ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਕਾ ਨੂੰ ਮਾਰਾ ਪੈ ਗਈਆਂ ਓਏ ਇੱਥੇ ਵੱਡੇ ਵੱਡੇ ਇੰਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਇੰਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਇੰਦਰਸੀ ਬੇਗੋ ਤੇ ਆਸ਼ਿਕ ਹੋ ਗਿਆ ਢਾਈ ਮਿੰਟਾਂ ਚ ਸਭ ਕੁਝ ਖੋ ਗਿਆ ਉੱਡ ਗਈਆਂ ਕੋਲਾ ਵਿੱਚ ਹੀ ਵਹਾਰਾ ਰਹੇ ਜੀਆਂ ਹੋਏ ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ ਇੱਥੇ ਵੱਡੇ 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 ਆਸ਼ਕਾਂ ਨੂੰ ਮਾਰਾਂ ਪੈ ਗਈਆਂ ਓਏ ਇੱਥੇ ਵੱਡੇ ਵੱਡੇ ਕਿਹੜਾ ਪਿੰਡਾ ਬਾਈ ਤੇਰਾ ਸਹਿਣਾ ਪਿੰਡਾ ਜੀ ਯਾਰ ਘਰਾ ਤੇਰੇ ਚ ਬਹੁਤ ਆ ਕੀ ਗੱਲ ਤੈਨੂੰ ਕਿਸ ਨੇ ਪੁੱਛੇ ਨਹੀਂ ਹਾਂਜੀ ਬਸ ਮਾਲਕ ਦੀ ਕਿਰਪਾ ਬਾਕੀ ਪਰਮਾਤਮਾ ਦਾ ਰੰਗ ਆ ਜੀ ਬਈਆ ਤੇਰਾ ਸੰਦੇਸ਼ ਸਾਰੇ ਪੰਜਾਬ ਚ ਭੇਜਾਂਗੇ ਬਾਹਰ ਬਾਹਰ ਦੇਸਾਂ ਜੇ ਭੇਜਾਂਗੇ ਧੰਨਵਾਦ ਜੀ ਤੁਹਾਨੂੰ ਦੋੜਿਆਂ ਵਾਲਾ ਸੁਣਾਈ ਗਾਣਾ ਯਾਰ ਤੇਰਾ ਬਹੁਤ